ਫਿਰੋਜ਼ਪੁਰ ਦੇ ਪਿੰਡ ਦੇ ਵਿੱਚ ਹੈਰੋਇਨ ਸਮੇਤ ਫੜੇ ਗਏ ਏਐਸਆਈ ਅਤੇ ਹਵਲਦਾਰ ਨੂੰ ਲੈ ਕੇ ਦਿਹਾਤ ਜਲੰਧਰ ਦੇ ਐਸਐਸਪੀ ਸੁਖਵਿੰਦਰ ਸਿੰਘ ਭੁੱਲਰ ਨੇ ਕਈ ਚੌਂਕਾਉਣ ਵਾਲੇ ਖੁਲਾਸੇ ਕੀਤੇ ਨੇ। ਇਸ ਮਾਮਲੇ ਦੇ ਵਿੱਚ ਐਸਐਸਪੀ ਨੇ ਦੱਸਿਆ ਕਿ ਪਿਛਲੇ ਦਿਨੀ 50 ਕਿਲੋ ਹੈਰੋਇਨ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਮੁੱਖ ਦੋਸ਼ੀ ਮਲਕੀਤ ਸਿੰਘ ਨੂੰ ਕਾਬੂ ਕੀਤਾ ਸੀ, ਜਿਸ ਦੇ ਕੋਲੋਂ ਉਹਨਾਂ ਨੇ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਸੀ। ਮਲਕੀਤ ਸਿੰਘ ਨੂੰ ਬੀਤੇ ਦਿਨੀ ਦੁਬਾਰਾ ਪੁੱਛਤਾਛ ਦੇ ਲਈ ਬੁਲਾਇਆ ਗਿਆ ਤਾਂ ਉਸਨੇ ਦੱਸਿਆ ਕਿ ਉਸਨੇ 2 ਕਿਲੋ ਹੈਰੋਇਨ ਆਪਣੇ ਪਿੰਡ ਦੇ ਵਿੱਚ ਛੁਪਾ ਕੇ ਰੱਖੀ ਹੋਈ ਹੈ ਅਤੇ ਇਸ ਦੌਰਾਨ ਦੋਸ਼ੀ ਨੇ ਇਹ ਵੀ ਕਿਹਾ ਕਿ ਜੇਕਰ ਉਹ ਕੱਲ੍ਹ ਤੱਕ ਹੈਰੋਇਨ ਉੱਥੋਂ ਬਰਾਮਦ ਕਰ ਲੈਂਦੇ ਹਨ ਤਾਂ ਮਿਲ ਜਾਏਗੀ, ਨਹੀਂ ਤਾਂ ਉਹਨਾਂ ਨੇ ਹੋਰ ਤਸਕਰਾਂ ਨੂੰ ਵੀ ਇਸ ਦੇ ਬਾਰੇ ਦੱਸਿਆ ਹੋਇਆ ਹੈ।
ਇਹ ਪਿੱਛੇ ਸਾਡਾ ਤਕਰੀਬਨ ਇੱਕ ਮਹੀਨੇ ਤੋਂ ਇੱਕ ਆਪਰੇਸ਼ਨ ਚੱਲ ਰਿਹਾ, ਜਦੋਂ ਦਾ ਮਾਨਯੋਗ ਸੀਐਮ ਸਾਹਿਬ ਨੇ ਹਦਾਇਤ ਕੀਤੀ ਹੈ ਨਸ਼ਾ ਖਤਮ ਕਰਨ ਲਈ ਔਰ ਡੀਜੀਪੀ ਸਾਹਿਬ ਨੇ ਸਾਨੂੰ ਹਦਾਇਤਾਂ ਦਿੱਤੀਆਂ। ਉਹਦੇ ਵਿੱਚ ਇੱਕ ਜਿਹੜਾ ਪਾਣੀ ਦੇ ਥਰੂ ਜਿਹੜਾ ਰੂਟ ਪਾਕਿਸਤਾਨ ਤੋਂ ਹੈਰੋਇਨ ਲਿਆਉਂਦਾ ਸੀਗਾ, ਉਹਦੇ ਤੇ ਪੁਲਿਸ ਨੇ ਕਾਫੀ ਕੰਮ ਕੀਤਾ। ਉਹ 'ਚ ਜਲੰਧਰ ਰੂਰਲ ਪੁਲਿਸ ਨੇ ਵੀ ਅਹਿਮ ਯੋਗਦਾਨ ਪਾਇਆ, ਜੋ ਇੱਕ ਗਰੁੱਪ ਜਿਹੜਾ ਸੀਗਾ 50 ਕਿਲੋ ਦੇ ਕਰੀਬ ਹੈਰੋਇਨ ਜਿਹੜਾ ਲੈ ਕੇ ਪਾਕਿਸਤਾਨ ਤੋਂ ਪਾਣੀ ਦੇ ਰੂਟ ਰਾਹੀਂ ਲੈ ਕੇ ਆਇਆ ਸੀ। ਉਹਦੇ ਵਿੱਚ 14 ਕਿਲੋ ਰਿਕਵਰੀ ਅੰਮ੍ਰਿਤਸਰ ਵੱਲੋਂ ਪਹਿਲਾਂ ਕੀਤੀ ਗਈ ਸੀ। ਉਸ ਤੋਂ ਬਾਅਦ ਅਸੀਂ ਜੋਗਾ ਸਿੰਘ ਜਿਹੜਾ ਇੱਕ ਫੜ ਕੇ 8 ਕਿਲੋ ਰਿਕਵਰੀ ਉਸ ਤੋਂ ਕੀਤੀ ਸੀ ਔਰ ਜਿਹੜਾ ਇਹਨਾਂ ਦੇ ਵਿੱਚ ਮੇਨ ਕਿੰਗ ਪਿਨ ਜਿਹੜਾ ਮਲਕੀਤ ਕਾਲੀ ਨਿਕਲ ਕੇ ਆਇਆ ਸੀਗਾ, ਮਲਕੀਤ ਕਾਲੀ ਨੂੰ ਅਸੀਂ ਅਰੈਸਟ ਕਰਕੇ ਗੁਰਾਇਆ ਥਾਣੇ 'ਚ 9 ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀਗਾ ਔਰ ਉਹਦੀ ਨਿਸ਼ਾਨਦੇਹੀ ਤੇ 12 ਕਿਲੋ ਹੈਰੋਇਨ ਜਿਹੜੀ ਹੈ ਉਸ ਤੋਂ ਬਾਅਦ 'ਚ ਰਿਕਵਰ ਕੀਤੀ ਸੀ। ਕੱਲ ਜਿਹੜਾ ਇਹ ਸਾਡੇ ਕੋਲ ਡਿਊਰਿੰਗ ਪੁਲਿਸ ਆਪਣੇ ਕਸਟਡੀ ਦੇ ਵਿੱਚ ਜਿਹੜਾ ਸੀ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਇਹਦੀ ਪੁੱਛਗਿੱਛ ਦੇ ਉੱਤੇ 2 ਕਿਲੋ ਰਿਕਵਰੀ ਜਿਹੜੀ ਅਸੀਂ ਜਿਹੜੀ ਜਲੰਧਰ ਏਰੀਆ ਦੇ ਵਿੱਚੋਂ ਇਹਦੀ ਨਿਸ਼ਾਨਦੇਹੀ ਦੇ ਉੱਪਰ ਹੋਰ ਕਰਵਾਈ ਸੀਗੀ ਔਰ ਟੋਟਲ 23 ਕਿਲੋ ਰਿਕਵਰੀ ਜਿਹੜੀ ਇਹਦੇ ਕੋਲ ਹੋ ਚੁੱਕੀ ਸੀਗੀ, ਜਿਹਦੇ ਵਿੱਚ 2 ਕਿਲੋ ਰਿਕਵਰੀ ਇਹਦੇ ਪਾਰਟ ਦੇ ਵਿੱਚ ਪੈਂਡਿੰਗ ਸੀਗੀ। ਜੋ ਇਹਨੂੰ ਜਦੋਂ ਦੁਬਾਰਾ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਦੱਸਿਆ ਵੀ ਅਗਰ ਅੱਜ ਸ਼ਾਮ ਤੱਕ ਤੁਸੀਂ ਰਿਕਵਰੀ ਕਰ ਲੋਗੇ ਤੇ ਤੁਹਾਨੂੰ 2 ਕਿਲੋ ਮੇਰੇ ਪਿੰਡ ਦੇ ਵਿੱਚ ਜਿਹੜੀ ਮੈਂ ਦਬਾ ਛੁਪਾ ਕੇ ਰੱਖੀ ਹੈ ਉਹ ਬਰਾਮਦ ਹੋ ਸਕਦੀ ਹੈ, ਅਦਰਵਾਈਜ਼ ਜਿਹੜੇ ਮੇਰੇ ਸਾਥੀ ਨੇ ਕੁਝ ਉੱਥੋਂ ਦੇ ਸਮਗਲਰ, ਉਹ ਉਹਨੂੰ ਪੁੱਟ ਕੇ ਲਿਜਾ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਫਲਾਣੀ ਜਗ੍ਹਾ ਤੇ ਲੁਕੀ ਹੈ। ਜੋ ਸਾਡੀ ਇੱਕ ਪਹਿਲਾਂ ਹੀ ਪਾਰਟੀ ਜਿਹੜੀ ਫਿਰੋਜ਼ਪੁਰ ਇਹਦੇ ਇੱਕ ਸਾਥੀ ਨੂੰ ਜਿਹੜਾ ਕੋਆਰਡੀਨੇਟਸ ਵਗੈਰਾ ਉਹਦੇ ਵੈਰੀਫਾਈ ਕਰਨ ਲਈ ਗਈ ਹੋਈ ਸੀਗੀ। ਸੋ ਐਸਐਚਓ ਨੇ ਜਲਦੀ ਦੇ ਵਿੱਚ ਉਹਨੂੰ ਕਿਹਾ ਵੀ ਤੁਸੀਂ ਉੱਥੇ ਪਿੰਡ ਜਾਓ ਔਰ ਲੋਕਲ ਪੁਲਿਸ ਨੂੰ ਦੱਸ ਕੇ ਔਰ ਰਿਕਵਰੀ ਕਰਾ ਕੇ ਉੱਥੇ ਕੇਸ ਰਜਿਸਟਰ ਕਰਾ ਦਿਓ। ਜੋ ਸਾਡੇ ਉੱਥੇ ਪਾਰਟੀ, ਪੁਲਿਸ ਪਾਰਟੀ ਉੱਥੇ ਗਈ, ਉਹਨਾਂ ਨੇ ਜਿਸ ਤਰੀਕੇ ਨਾਲ ਇਹਦੀ ਨਿਸ਼ਾਨਦੇਹੀ ਤੇ ਦੱਸਿਆ ਸੀ, ਉੱਥੋਂ 2 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ। ਰਿਕਵਰ ਕਰਨ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਪਤਾ ਲੱਗਿਆ ਵੀ ਜਿਹੜੀ ਸਾਡੀ 25 ਦੀ 25 ਕਿਲੋ ਰਿਕਵਰੀ ਹੈ ਸਾਰੀ ਪੁਲਿਸ ਨੇ ਕਰ ਲਈ ਹੈ, 1 ਗ੍ਰਾਮ ਵੀ ਸਾਡੇ ਕੋਲ ਵੇਚਣ ਲਈ ਨਹੀਂ ਬਚੀ, ਤਾਂ ਉਹਨਾਂ ਨੇ ਸੋਚਿਆ ਵੀ ਪੁਲਿਸ ਤੋਂ ਇਹ ਖੋਹ ਲਈ ਜਾਵੇ ਔਰ ਇਹਦੇ ਤੇ ਅਟੈਕ ਕੀਤਾ ਜਾਵੇ। ਸੋ ਇਹ ਸਾਰੇ ਨੂੰ ਭਾਂਪਦੇ ਹੋਏ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਉੱਥੋਂ ਜਾਣਾ ਮੁਨਾਸਿਬ ਸਮਝਿਆ, ਪਰ ਇਨ ਬਿਟਵੀਨ ਉਹਨਾਂ ਨੇ ਉੱਥੇ ਲੋਕਲ ਪੁਲਿਸ ਐਸਐਸਓਸੀ ਨੂੰ ਇਨਫੋਰਮ ਕਰਤਾ ਸੀਗਾ ਔਰ ਜਦੋਂ ਇਹ ਲੋਕੀ ਉਹਨਾਂ ਦੇ ਪਿੱਛੇ ਲੱਗੇ ਤਾਂ ਉਹਨਾਂ ਨੇ ਕਾਰ ਦੇ ਵਿੱਚ ਦੌੜ ਕੇ ਅੱਗੇ ਜਾ ਕੇ ਜਿਹੜੀ ਇਹ ਹੈਰੋਇਨ ਖੋਹ ਨਾ ਲੈਣ, ਉਸ ਕਰਕੇ ਉਹਨੂੰ ਆਪਦੇ ਬੋਨਟ 'ਚ ਛੁਪਾ ਲਿਆ ਸੀਗਾ।
ਔਰ ਅੱਗੇ ਜਾ ਕੇ ਜਦੋਂ ਉਹਨਾਂ ਦੇਖਿਆ BSF ਦਾ ਨਾਕਾ ਲੱਗਿਆ ਸੀ, ਉੱਥੇ ਉਹਨਾਂ ਨੇ ਗੱਡੀ ਖੜੀ ਕੀਤੀ। ਪਿੱਛੇ ਜਿਹੜਾ ਪਬਲਿਕ ਦਾ ਹਜੂਮ ਸੀਗਾ, ਉਹ ਵੀ ਉਹਨਾਂ ਨੂੰ ਫੋਲੋ ਕਰਦਾ ਹੀ ਆ ਗਿਆ। ਔਰ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਉਸ ਸਾਡੇ ਸਾਰੇ ਆਪਰੇਸ਼ਨ ਦਾ ਇੱਕ ਛੋਟਾ ਜਿਹਾ ਪਾਰਟ ਹੈ, ਉਸ ਤੌਰ ਜਗ੍ਹਾ ਦੇ ਉੱਤੇ ਬਣਾਈ ਗਈ ਹੈ ਜਦੋਂ ਇਹਨਾਂ ਦੀ ਗੱਡੀ ਦੇ ਵਿੱਚੋਂ BSF ਨੇ ਹੈਰੋਇਨ ਕੱਢੀ ਸੀ। ਉਸ ਤੋਂ ਕੁਝ ਦੇਰ ਬਾਅਦ ਹੀ ਸਾਡੀ SSOC ਦੀ ਟੀਮ ਜਿਹੜੀ ਹੈ ਉੱਥੇ ਪਹੁੰਚ ਗਈ। ਉਹਨਾਂ ਨੇ ਸਾਰਾ BSF ਨੂੰ ਦੱਸਿਆ ਵੀ ਇਹ ਸਾਰਾ ਆਪਰੇਸ਼ਨ ਪੁਰਾਣਾ ਚੱਲਿਆ ਆ ਰਿਹਾ, ਇਹਦੇ ਵਿੱਚ ਪਹਿਲਾਂ ਵੀ ਇੰਨੀਆਂ ਰਿਕਵਰੀਆਂ ਹੋ ਚੁੱਕੀਆਂ। ਔਰ BSF ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਮੁਲਾਜ਼ਮਾਂ ਨੂੰ ਸੁਰੱਖਿਅਤ ਰੱਖਿਆ। ਔਰ SSOC BSF ਨੇ ਸਾਡੀ ਇਨਫੋਰਮੇਸ਼ਨ ਦੇ ਉੱਪਰ ਜਿਹੜੀ ਉਹ ਰਿਕਵਰੀ ਕੀਤੀ, ਉਹਨਾਂ ਨੇ ਵੈਰੀਫਾਈ ਕਰਕੇ ਜੁਆਇੰਟ ਰਿਕਵਰੀ ਜਿਹੜੀ ਹੈ BSF ਦੇ ਵਿੱਚ ਕੱਲ ਉੱਥੇ ਜਿਹੜੀ ਇੱਕ ਕੇਸ ਰਜਿਸਟਰ ਕੀਤਾ ਹੈ, ਜਿਹਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਜਿਹੜੀ SSOC Firozpur ਵੱਲੋਂ ਕੀਤੀ ਜਾ ਰਹੀ ਹੈ। ਔਰ ਜਿਹੜੇ ਵੀ ਇਹਦੇ ਵਿੱਚ ਸ਼ਰਾਰਤੀ ਜਾਂ ਗਲਤ ਬੰਦੇ ਆ, ਜਿਨ੍ਹਾਂ ਨੇ ਪੁਲਿਸ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਉਹਨਾਂ ਦੀ ਹੈਰੋਇਨ ਆ ਉਹ ਸਮਗਲਿੰਗ ਜਾਰੀ ਰਵੇ, ਉਹਨਾਂ ਦੇ ਉੱਪਰ ਜਿਹੜੀ ਕਾਰਵਾਈ
ਕੀ ਲੱਗਦਾ ਨਹੀਂ ਸਰ, ਇਹ 'ਚ ਜਿਹੜੇ ਨਸ਼ਾ ਤਸਕਰ ਹੈ, ਜਿਨ੍ਹਾਂ ਨੂੰ ਤੁਸੀਂ ਲਗਾਤਾਰ ਜਿਨ੍ਹਾਂ ਦੇ ਉੱਪਰ ਰੇਡ ਵੀ ਕੀਤੀ ਜਾਂਦੀ ਹੈ, ਫੜੇ ਵੀ ਜਾਂਦੇ ਹੈ, ਉਹਨਾਂ ਨੇ ਜਾਣਬੁੱਝ ਕੇ ਇਹ ਸਾਰਾ ਕੁਝ ਗੇਮ ਕੀਤੀ ਹੋਵੇ ਕਿ ਜਿਹੜਾ ਪੁਲਿਸ ਦੀ ਛਵੀ ਖਰਾਬ ਹੋ ਜਾਵੇ?
ਇਹਦੇ ਵਿੱਚ ਜਿਹੜੀ ਟੋਟਲ ਅਸੀਂ ਪਿਛਲੇ ਡੇਢ ਮਹੀਨੇ ਦੇ ਵਿੱਚ 242 ਕਿਲੋ ਦੇ ਕਰੀਬ ਜਿਹੜੀ ਕਾਊਂਟਰ ਇੰਟੈਲੀਜੈਂਸ ਤੇ Punjab ਪੁਲਿਸ ਨੇ ਮਿਲ ਕੇ ਫੜੀ ਹੈ, ਉਹਦੇ ਵਿੱਚੋਂ ਤਕਰੀਬਨ 70% ਜਿਹੜੀ ਇਸ ਪਿੰਡ ਦੇ ਟੈਂਡੀਵਾਲ ਪਿੰਡ ਦੇ ਬੰਦਿਆਂ ਦੇ ਕੋਲੋਂ ਇਹਨਾਂ ਦੀ ਨਿਸ਼ਾਨਦੇਹੀ ਤੋਂ ਜਾਂ ਇਹਨਾਂ ਦੇ ਸਮਗਲਰਾਂ ਵੱਲੋਂ ਬਰਾਮਦ ਕੀਤੀ ਗਈ ਹੈ। ਔਰ ਇਹ ਸਾਰਾ ਜਿਹੜਾ ਆਪਦਾ ਜਿਹੜਾ ਸੈਟਬੈਕ ਜਿਹੜਾ ਇਹਨਾਂ ਨੂੰ ਲੱਗਿਆ ਆ, ਉਹਨੂੰ ਇਹ ਪੁਲਿਸ ਨੂੰ ਬਦਨਾਮ ਕਰਨ ਲਈ ਇਹਨਾਂ ਨੇ ਬਿਲਕੁਲ ਇਹ ਸ਼ਰਾਰਤ ਕੀਤੀ ਹੈ। ਪਰ ਜਿਹੜੀ ਹੈ ਸਾਡੇ ਮਾਨਯੋਗ DGP ਸਾਹਿਬ ਤੇ CM ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਪੂਰਾ ਇੱਥੇ ਕੰਮ ਕਰਾਂਗੇ, ਕਿਸੇ ਦੀ ਕੋਈ ਸ਼ਰਾਰਤ ਨਹੀਂ ਚੱਲਣ ਦਿਆਂਗੇ। ਜਿੰਨੇ ਵੀ ਮੇਨ ਸਮਗਲਰ ਹੈ ਸਾਰੇ ਫੜ ਕੇ ਅੰਦਰ ਦਿਆਂਗੇ ਔਰ ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ Punjab ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਏ ਤੇ ਜਵਾਨੀ ਨੂੰ ਬਚਾਇਆ।
ਜੀ, ਪਤਾ ਲੱਗਿਆ ਵੀ ਇਹ ਕਿਸੇ ਨੇ ਜਾਣਬੁੱਝ ਕੇ ਇਸ ਤਰ੍ਹਾਂ ਦੀ ਸ਼ਰਾਰਤ ਕੀਤੀ ਹੈ, ਪੁਲਿਸ ਦੀ ਛਵੀ ਖਰਾਬ ਕਰਤੀ, ਉਸ ਦੇ ਉੱਪਰ ਵੀ ਕੋਈ ਕਾਰਵਾਈ?
ਹਾਂ, ਬਿਲਕੁਲ, ਇਹ ਜਿਹੜੀ SSOC ਸਾਡੀ ਹੈ ਉਹ ਵੈਰੀਫਾਈ ਕਰ ਰਹੀ ਹੈ ਕਿਹੜੇ ਕਿਹੜੇ ਬੰਦਿਆਂ ਨੇ ਕੀ ਕੀ ਪਲਾਨ ਬਣਾਇਆ ਆ। ਔਰ ਅਸੀਂ ਇਹਦੀ ਇਨਵੈਸਟੀਗੇਸ਼ਨ 'ਚ ਵੀ ਪੁੱਛਾਂਗੇ ਵੀ ਕਿਹੜੇ ਬੰਦਿਆਂ ਨੇ ਜਿਹੜੀ ਉੱਥੇ ਦਬਾ ਕੇ ਜਿਹੜੀ ਰੱਖੀ ਸੀ, ਤੁਸੀਂ ਉਹਨੂੰ ਪੱਟ ਕੇ ਲੈ ਕੇ ਜਾਣਾ ਸੀਗਾ। ਉਹਨਾਂ ਸਾਰਿਆਂ ਦੀ ਇਹ ਸ਼ਰਾਰਤ ਹੀ ਹੈ ਜਿਹਨੂੰ
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।